ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ KS MOTIVATION। ਆਪ ਸਭ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਮੈਂ ਤੁਹਾਡਾ ਦੋਸਤ ਕਮਲਜੀਤ ਸ਼ਰਮਾ। ਦੋਸਤੋ, ਅੱਜ ਗੱਲ ਕਰਾਂਗੇ ਔਰਤ ਜਾਤ ਦੇ ਸਨਮਾਨ ਦੇ ਸਬੰਧ ਵਿੱਚ। ਦੋਸਤੋ, ਇਸਤਰੀ ਇੱਕ ਉਸ ਇੰਜੀਨੀਅਰ ਦੀ ਤਰ੍ਹਾਂ ਹੁੰਦੀ ਹੈ ਜਿਹੜਾ ਇੱਕ ਬਿਲਡਿੰਗ ਬਣਾਉਂਦਾ, ਇੱਕ ਮਕੈਨੀਕਲ ਇੰਜੀਨੀਅਰ ਇੱਕ ਗੱਡੀਆਂ ਦੀ ਰਿਪੇਅਰ ਕਰਦਾ, ਸੌਫਟਵੇਅਰ ਇੰਜੀਨੀਅਰ ਇਲੈਕਟ੍ਰੋਨਿਕਸ ਆਰਟੀਕਲਸ ਦੀ ਰਿਪੇਅਰ ਕਰਦਾ। ਇਸੇ ਤਰ੍ਹਾਂ ਔਰਤ ਸਮਾਜ ਦੇ ਵਿੱਚ ਰਿਸ਼ਤਿਆਂ ਨੂੰ ਬਣਾਉਣ ਲਈ, ਕਾਇਮ ਰੱਖਣ ਲਈ ਤੇ ਉਹਨਾਂ ਦੀ ਰਿਪੇਅਰ ਕਰਨ ਵਾਲੀ ਇੱਕ ਇੰਜੀਨੀਅਰ ਹੈ। ਦੋਸਤੋ, ਅਜੋਕੇ ਸਮਾਜ ਦੇ ਵਿੱਚ ਔਰਤਾਂ ਦੀਆਂ ਕਦਰਾਂ ਕੀਮਤਾਂ ਬਹੁਤ ਘਟਦੀਆਂ ਜਾ ਰਹੀਆਂ। ਸਾਡੇ ਸਮਾਜ ਦੇ ਵਿੱਚ ਬਹੁਤ ਗਿਰਾਵਟ ਆਉਂਦੀ ਜਾ ਰਹੀ ਹੈ। ਰੋਜ਼ ਨਵੀਆਂ ਨਵੀਆਂ ਖਬਰਾਂ ਪੜ੍ਹਦੇ ਹਾਂ, ਕਿਤੇ ਨਾ ਕਿਤੇ ਸਾਡਾ ਸਮਾਜ ਦੇ ਵਿੱਚ ਸਾਡੀਆਂ ਕੁਛ ਔਰਤਾਂ, ਕੁਛ ਭੈਣਾਂ ਜਾਂ ਮਰਦ ਵਰਗ ਵੀ ਜ਼ਿੰਮੇਵਾਰ ਹੈ। ਦੋਸਤੋ, ਕਿਸੇ ਚੀਜ਼ ਦੀ ਕਦਰ ਉਦੋਂ ਹੁੰ- ਉਦੋਂ ਤੱਕ ਹੁੰਦੀ ਹੈ ਜਦੋਂ ਤੱਕ ਉਹ ਤੁਹਾਨੂੰ ਮਿਲ ਨਹੀਂ ਜਾਂਦੀ, ਤੇ ਜਾਂ ਫਿਰ ਉਸ ਦੀ ਕਦਰ ਉਦੋਂ ਹੁੰਦੀ ਹੈ ਜਦੋਂ ਉਹ ਚੀਜ਼ ਤੁਹਾਡੇ ਕੋਲੋਂ ਖੁੱਸ ਜਾਂਦੀ ਹੈ, ਕਿਤੇ ਦੂਰ ਚਲੀ ਜਾਂਦੀ ਹੈ। ਸੋ ਦੋਸਤੋ, ਔਰਤ ਸਾਡੇ ਖਾਸ ਕਰਕੇ ਭਾਰਤ ਦੇਸ਼ ਦੀ ਸੰਸਕ੍ਰਿਤੀ ਹੈ ਕਿ ਘਰ ਦੇ ਪਰਿਵਾਰ ਦੇ ਵਿੱਚ ਔਰਤ ਸਭ ਤੋਂ ਪਹਿਲਾਂ ਜਾਗਦੀ ਹੈ ਤੇ ਸਭ ਤੋਂ ਬਾਅਦ ਸੌਂਦੀ ਹੈ, ਹਰ ਇੱਕ ਦੀਆਂ ਖੁਸ਼ੀਆਂ ਦਾ ਖਿਆਲ ਰੱਖਦੀ ਹੈ। ਲੇਕਿਨ ਮੇਰੇ ਵਰਗੇ ਦੋਸਤ ਜਿਹੜੇ ਕਹਿਣਗੇ, ਮੈਂ ਸਵੇਰ ਦਾ ਦਫ਼ਤਰ ਚਲਾ ਗਿਆ ਸੀ, ਮੈਂ ਡਿਊਟੀ ਤੇ ਚਲਾ ਗਿਆ, ਤੂੰ ਵਿਹਲੀ ਘਰ ਕੀ ਕਰਦੀ ਰਹੀ ਹੋਣੀ? ਦੋਸਤੋ, ਆਦਮੀ ਨੂੰ ਤਾਂ ਛੁੱਟੀ ਹੋ ਜਾਂਦੀ ਹੈ ਐਤਵਾਰ ਨੂੰ, ਬੱਚਿਆਂ ਨੂੰ ਵੀ ਛੁੱਟੀਆਂ ਹੋ ਜਾਂਦੀਆਂ, ਲੇਕਿਨ ਔਰਤ ਨੂੰ ਤਾਂ ਕਦੇ ਵੀ ਛੁੱਟੀ ਨਹੀਂ ਹੁੰਦੀ। ਮੈਂ ਇੱਕ ਬਹੁਤ ਵਧੀਆ, ਬਹੁਤ ਹੀ ਕਾਮਯਾਬ ਇਨਸਾਨ ਦੀ ਆਟੋਬਾਇਓਗ੍ਰਾਫੀ ਪੜ੍ਹੀ। ਉਹਦੇ ਵਿੱਚ ਉਹਨਾਂ ਦੇ ਬੇਟੇ ਨੇ ਲਿਖਿਆ ਕਿ ਸਾਡੇ ਘਰ ਦੇ ਵਿੱਚ ਮੇਰੀ ਮੰਮੀ ਵੀ ਇੱਕ ਯੂਨੀਵਰਸਿਟੀ ਦੇ ਵਿੱਚ ਪ੍ਰੋਫੈਸਰ ਸੀ, ਲੇਕਿਨ ਸਾਨੂੰ ਸਾਰੇ ਤਿੰਨ ਭੈਣ ਭਰਾਵਾਂ ਨੂੰ, ਦੋ ਭਰਾ ਤੇ ਇੱਕ ਭੈਣ, ਅਲੱਗ-ਅਲੱਗ ਕਮਰੇ ਮਿਲੇ ਸੀ, ਸਟੱਡੀ ਟੇਬਲ ਮਿਲਿਆ ਹੋਇਆ ਸੀ। ਅਸੀਂ ਪੜ੍ਹਦੇ ਸੀ, ਫਾਦਰ ਵੀ, ਮੈਂ ਵੀ, ਸਾਰੇ। ਲੇਕਿਨ ਸਾਡੀ ਮੰਮੀ ਵੀ ਉੱਥੇ ਲੈਕਚਰਰ ਸੀ ਔਰ ਡੀ ਕੀਤੀ ਸੀ ਉਹਨੇ ਵੀ, ਹੈੱਡ ਆਫ the department ਸੀ ਉਹ ਵੀ ਆਪਣੇ ਡਿਪਾਰਟਮੈਂਟ 'ਚ, ਲੇਕਿਨ ਉਹ ਆਪਣਾ ਲੈਕਚਰ ਡਾਈਨਿੰਗ ਟੇਬਲ ਦੇ ਉੱਪਰ ਬੈਠ ਕੇ ਤਿਆਰ ਕਰਦੀ ਸੀ। ਕਿਤੇ ਨਾ ਕਿਤੇ ਕਹਿੰਦੇ ਅਸੀਂ ਅੱਜ ਮਹਿਸੂਸ ਕਰਦੇ ਹਾਂ ਕਿ ਸਾਡੀ ਮਾਂ ਨਾਲ ਵਧੀਆ ਕੀ ਹੁੰਦੀ ਸੀ।
ਸੋ ਦੋਸਤੋ, ਕਿਸੇ ਵੀ ਬੰਦੇ ਦੀ ਅਹਿਮੀਅਤ ਦਾ ਉਹਦੇ ਜਾਣ ਤੋਂ ਬਾਅਦ ਪਤਾ ਲੱਗਦਾ ਹੈ। ਦੋਸਤੋ, ਜੇ ਕਿਸੇ ਦੀ ਕਦਰ ਕਰਨੀ ਹੈ ਤਾਂ ਜਿਉਂਦੇ ਜੀ ਕਰਨੀ ਚਾਹੀਦੀ ਹੈ। ਮਰਨ ਤੋਂ ਬਾਅਦ ਤਾਂ ਲੋਕ ਦੁਸ਼ਮਣ ਦੀਆਂ ਵੀ ਸਿਫਤਾਂ ਕਰਨ ਲੱਗ ਜਾਂਦੇ ਨੇ। ਕਿਸੇ ਵੀ ਦੋਸਤ ਮਿੱਤਰ ਦੇ ਨਾਲ ਜੇ ਗੱਲਾਂ ਮੇਲ ਖਾ ਜਾਣ, ਮੇਰਾ ਚੈਨਲ ਜਾਂ ਮੈਂ ਉਹਦੇ ਰਿਸਪੌਂਸੀਬਲ ਨਹੀਂ ਹੋਊਂਗਾ। ਇਹ ਮੇਰੀਆਂ ਸਾਰੀਆਂ ਕਾਲਪਨਿਕ ਕਹਾਣੀਆਂ ਜੋ ਮੈਂ ਸਮਾਜਿਕ ਵਿੱਚ ਵਿਚਰਦੇ ਹੋਏ ਦੇਖਦਾ, ਘੁੰਮਦੇ ਫਿਰਦੇ ਦੇਖਦਾ, ਕਰ ਕਰ ਦੀ ਕਹਾਣੀ ਹੈ। ਮੇਰੀ ਕੋਈ ਨਿੱਜੀ ਕਹਾਣੀ ਨਹੀਂ ਹੈ ਜਾਂ ਕਿਸੇ ਹੋਰ ਦੀ ਕਹਾਣੀ ਨਹੀਂ ਹੈ, ਸਾਰਿਆਂ ਦੀ ਕਹਾਣੀ ਹੈ। ਲੇਕਿਨ ਇਹ ਮੇਰੀਆਂ ਸਾਰੀਆਂ ਕਾਲਪਨਿਕ ਕਹਾਣੀਆਂ ਹੁੰਦੀਆਂ, ਪ੍ਰੇਰਨਾਦਾਇਕ ਕਹਾਣੀਆਂ ਹੁੰਦੀਆਂ, ਤਾਂ ਕਿ ਕਿਸੇ ਨੂੰ ਮੇਰੀ ਗੱਲ ਦੇ ਵਿੱਚੋਂ ਕਿਸੇ ਨੂੰ ਕੁਛ ਸੋਝੀ ਆ ਜਾਏ ਤਾਂ ਮੈਂ ਖੁਸ਼ੀ ਮਹਿਸੂਸ ਕਰੂੰਗਾ। ਕਿਉਂਕਿ ਆਪਣੇ ਆਪ ਨੂੰ ਅਪਡੇਟ ਰੱਖਣ ਦਾ ਮੈਂ ਇੱਕ ਇੱਕ ਤਰੀਕਾ ਲੱਭਿਆ, ਇੱਕ ਜਰੀਆ ਬਣਾਇਆ, ਕਿਉਂਕਿ ਮੈਂ ਬੁੱਕਸ ਪੜ੍ਹਦਾ ਰਹਿਣਾ, ਕਿਉਂਕਿ ਖੜ੍ਹੇ ਪਾਣੀ ਦੇ ਵਿੱਚੋਂ ਤਾਂ ਬਦਬੂ ਆਉਣ ਲੱਗ ਜਾਂਦੀ ਹੈ। ਇਨਸਾਨੀ ਦਿਮਾਗ ਦਾ ਇੱਕ ਫਾਰਮੂਲਾ ਹੈ, ਜਾਂ ਤਾਂ ਉਹ ਅਪ ਜਾਏਗਾ ਜਾਂ ਡਾਊਨ ਜਾਏਗਾ। ਦੋਸਤੋ, ਜੇ ਇਹਨੂੰ ਵਰਤੋਗੇ ਤਾਂ ਇਹ ਉੱਪਰ ਜਾਏਗਾ, ਜੇ ਨਹੀਂ ਵਰਤੋਗੇ ਤਾਂ ਥੱਲੇ ਜਾਏਗਾ, ਸਟਿਲ ਨਹੀਂ ਖੜਾ ਰਹੇਗਾ। ਮੇਰੇ ਇੱਕ ਸੀਨੀਅਰ ਅਫਸਰ ਸੀ ਜਿਨ੍ਹਾਂ ਦੇ ਨਾਲ ਮੈਂ ਡਿਊਟੀ ਕੀਤੀ ਸੀ, ਮੈਨੂੰ ਇੱਕ ਵਾਰ ਕਹਿਣ ਲੱਗੇ ਕਿ ਤੂੰ ਯਾਰ ਉੱਥੇ ਬੈਠਾ ਕੀ ਕਰਦਾ, ਉੱਥੇ ਐਵੇਂ ਲੋਕੀ ਜਾ ਕੇ ਬੈਠੇ ਰਹਿੰਦੇ ਆ, ਕੋਈ ਕੰਮ ਨਾ ਕਾਰ, ਘਰੋਂ ਬਾਹਰ ਭੱਜ ਜਾਂਦੇ ਆ। ਮੈਂ ਉਹਨਾਂ ਨੂੰ ਦੱਸਿਆ ਸਰ, ਤੇ ਇੱਕ ਐਗਜ਼ਾਮਪਲ ਦਿੱਤੀ ਮੈਂ ਉਹਨਾਂ ਨੂੰ। ਮੈਂ ਕਿਹਾ ਦੇਖੋ, ਮਾਰਕੀਟ ਦੇ ਵਿੱਚੋਂ ਟੈਕਸਲਾ ਟੀਵੀ ਗਾਇਬ ਹੋ ਗਿਆ, ਮਰਫੀ ਰੇਡੀਓ ਗਾਇਬ ਹੋ ਗਿਆ, ਬੁਸ਼ ਰੇਡੀਓ ਗਾਇਬ ਹੋ ਗਿਆ, ਕੋਡਕ ਫਿਲਮ ਗਾਇਬ ਹੋ ਗਈ ਕੈਮਰੇ ਦੀ। ਕਿੰਨੀਆਂ ਕਿੰਨੀਆਂ ਬ੍ਰਾਂਡਡ ਕੰਪਨੀਆਂ ਜਿਹੜੀਆਂ ਅੱਜ ਲੱਭਦੀਆਂ ਹੀ ਨਹੀਂ। ਕਿਉਂ ਨਹੀਂ ਲੱਭਦੀਆਂ? ਕਿਉਂਕਿ ਉਹਨਾਂ ਨੇ ਆਪਣੇ ਆਪ ਨੂੰ ਅਪਡੇਟ ਨਹੀਂ ਕੀਤਾ। ਜਦੋਂ ਅਸੀਂ ਆਪਣੇ ਆਪ ਨੂੰ ਕਿਸੇ ਦੇ ਅੱਗੇ ਸਰੈਂਡਰ ਕਰ ਦਿੰਦੇ ਹਾਂ, ਕਿਸੇ ਤੇ ਭਰੋਸਾ ਕਰ ਲੈਂਦੇ ਹਾਂ, ਤਾਂ ਜ਼ਿੰਮੇਵਾਰੀ ਉਹਦੀ ਬਣ ਜਾਂਦੀ ਹੈ। ਲੋੜ ਹੁੰਦੀ ਆ ਭਰੋਸੇ ਦੀ, ਸੱਚੇ ਭਰੋਸੇ ਦੀ, ਦਿਲੋਂ ਭਰੋਸੇ ਦੀ। ਜਦੋਂ ਸਮਰਪਣ ਕਰ ਦਿੰਦੇ ਕਿਸੇ ਅੱਗੇ ਤਾਂ ਉਹ ਮਾਲਕ, ਉਹ ਕੁੱਲ ਮਾਲਕ, ਉਹ ਮੁਰਸ਼ਿਦ ਤੁਹਾਡੇ ਇਹੋ ਜਿਹਾ ਜਰੀਏ ਬਣਾ ਦਿੰਦਾ ਕਿ ਜਿਹੜੇ ਜ਼ਿੰਦਗੀ ਦੇ ਪੈਰ ਪੈਰ ਦੇ ਉੱਪਰ ਤੁਹਾਡੇ ਨਾਲ ਰਹਿਣਗੇ। ਕਈ ਵਾਰ ਬੰਦਾ ਕਹਿੰਦਾ ਮੈਂ ਇਕੱਲਾ ਰਹਿ ਗਿਆ ਯਾਰ, ਕੀ ਕਰੂੰਗਾ? ਨਰਵਸ ਹੋ ਜਾਂਦੇ ਬਜ਼ੁਰਗ ਮੇਰੇ ਅੱਗੇ, ਯਾਰ ਕਿੱਦਾਂ ਜ਼ਿੰਦਗੀ ਕੱਟਾਂਗੇ, ਇਕੱਲੇ ਰਹਿ ਗਏ, ਢਹਿੰਦੀਆਂ ਕਲਾਂ ਜਾਣ ਲੱਗ ਪੈਂਦੇ ਆ। ਆਪਣੇ ਆਪ ਨੂੰ ਹਮੇਸ਼ਾ ਚੜ੍ਹਦੀਆਂ ਕਲਾਂ ਵਿੱਚ ਰੱਖੋ। ਜਿਹੋ ਜਿਹੀ ਤੁਸੀਂ ਸੋਚ ਰੱਖੋਗੇ ਉਹੋ ਜਿਹਾ ਬਣ ਜਾਓਗੇ। ਤੁਹਾਨੂੰ ਮੈਂ ਅੱਗੇ ਵੀ ਕਹਿਣਾ ਹੁੰਦਾ ਬਾਕੀ ਵੀਡੀਓਜ਼ ਦੇ ਵਿੱਚ, ਹਰ ਇਨਸਾਨ ਦੇ ਦੋ ਮਾਈਂਡ ਹੁੰਦੇ ਆ, ਕੌਨਸ਼ੀਅਸ ਐਂਡ ਸਬਕੌਂਸ਼ੀਅਸ ਮਾਈਂਡ।
ਕੌਨਸ਼ੀਅਸ ਮਾਈਂਡ ਉਹ ਹੁੰਦਾ ਜਿਹੜਾ ਦਿਨੇ ਜਾਗਦਿਆਂ ਹੋਇਆਂ ਕੰਮ ਕਰਦਾ। ਸਬਕੌਂਸ਼ੀਅਸ ਮਾਈਂਡ ਹੈ, ਉਹ ਚੌਵੀ ਘੰਟੇ ਜਾਗਦਾ ਰਹਿੰਦਾ, ਇਨਸਾਨ ਦੇ ਸੁੱਤਿਆਂ ਪਿਆਂ ਵੀ ਜਾਗਦਾ ਰਹਿੰਦਾ। ਔਰ subconscious mind just like as a computer, ਮੈਂ ਕਹਿੰਦਾ ਹੁੰਦਾ, ਉਹ ਕੰਪਿਊਟਰ ਦੀ ਤਰ੍ਹਾਂ ਉਹਦੇ ਵਿੱਚ ਜੋ ਤੁਸੀਂ ਫੀਡ ਕਰ ਦੋਗੇ, ਉਹਦੇ ਰਿਜ਼ਲਟ ਉਹ ਤੁਹਾਨੂੰ ਦੇਗਾ। ਅਗਰ ਤੁਸੀਂ ਉਹ 'ਚ ਪੋਜ਼ੀਟਿਵ ਪਾ ਦੋਗੇ ਤਾਂ ਪੋਜ਼ੀਟਿਵ ਰਿਜ਼ਲਟ ਮਿਲਣਗੇ, ਜੇ ਤੁਸੀਂ ਉਹ 'ਚ ਨੈਗੇਟਿਵ ਪਾਓਗੇ ਤਾਂ ਨੈਗੇਟਿਵ ਮਿਲਣਗੇ। ਜੋ ਤੁਸੀਂ ਸੋਚੋਗੇ ਉਹ ਹੋ ਜਾਏਗਾ। ਲੇਕਿਨ ਜਿਵੇਂ ਕ੍ਰਿਸ਼ਨ ਭਗਵਾਨ ਜੀ ਗੀਤਾ ਦੇ ਵਿੱਚ ਕਹਿੰਦੇ ਆ, ਕਿਉਂਕਿ ਐਗਜ਼ਾਮਪਲ ਮੈਂ ਲੈਣਾ ਹੁੰਦਾ ਕ੍ਰਿਸ਼ਨ ਭਗਵਾਨ ਜੀ ਦੀ ਇਸ ਕਰਕੇ ਕਿ ਕ੍ਰਿਸ਼ਨ ਭਗਵਾਨ is also motivational speaker, ਔਰ ਬਹੁਤ ਵੱਡੇ ਮੋਟੀਵੇਸ਼ਨਲ ਸਪੀਕਰ ਹੋਏ ਆ ਉਹ, ਜਿਨ੍ਹਾਂ ਨੇ ਮੋਟੀਵੇਟ ਕੀਤਾ। ਜੇ ਅਸੀਂ ਉਹਨਾਂ ਦੀਆਂ ਸਿੱਖਿਆਵਾਂ ਤੇ ਚੱਲੀਏ, ਉਹਨਾਂ ਦੇ ਇਕੱਲੇ ਇਕੱਲੇ ਸ਼ਲੋਕ ਦਾ ਅਰਥ ਨਿਕਲਦਾ ਜਿਹਨਾਂ ਨੂੰ ਪਤਾ ਹੈ। ਜਿਵੇਂ ਮੈਂ ਪਹਿਲੀਆਂ ਵੀਡੀਓ ਦੇ ਵਿੱਚ ਵੀ ਦੱਸ ਚੁੱਕਾ ਕਿ ਜਿਹੜੀ ਗੱਲ ਦਾ ਸਾਨੂੰ ਸਮਝ ਆ ਜਾਂਦੀ ਹੈ, ਅਸੀਂ ਕਹਿ ਦਿੰਦੇ ਹਾਂ ਠੀਕ ਹੈ। ਜਿਹੜੀ ਗੱਲ ਸਾਨੂੰ ਸਮਝ ਨਹੀਂ ਆਉਂਦੀ, ਅਸੀਂ ਕਹਿੰਦੇ ਇਹ ਗਲਤ ਹੈ, ਇਹ ਗੱਲ ਇੱਦਾਂ ਹੋ ਨਹੀਂ ਸਕਦੀ। ਸੋ ਦੋਸਤੋ, ਉਹ ਕਹਿੰਦੇ ਆ ਕਰਮ ਕਰੋ, ਫਲ ਦੀ ਇੱਛਾ ਨਾ ਰੱਖੋ। ਇਹਦਾ ਮਤਲਬ ਕੀ ਹੈ? ਮੈਂ ਇੱਕ ਜ਼ਿਮੀਂਦਾਰ ਪਰਿਵਾਰ ਦੇ ਨਾਲ ਸੰਬੰਧ ਰੱਖਦਾ, ਮੈਨੂੰ ਪਤਾ ਮੈਂ ਆਪਣਾ ਖੇਤ ਪੂਰੀ ਤਰ੍ਹਾਂ ਤਿਆਰ ਕੀਤਾ ਹੈ, ਪੂਰੀ ਤਰ੍ਹਾਂ ਤਿਆਰ ਕੀਤਾ, ਉਹਨੂੰ ਬੀਜਿਆ, ਉਹਦੇ 'ਚ ਮੈਂ ਕਣਕ ਬੀਜੀ ਹੈ ਤਾਂ ਕਣਕ ਦੀ ਫਸਲ ਹੀ ਮੈਨੂੰ ਮਿਲਣੀ ਹੈ ਔਰ ਮਿਲੇਗੀ, ਪੂਰਾ ਝਾੜ ਮਿਲੇਗਾ। ਕਰਮ ਕੀਤਾ ਹੈ ਤਾਂ ਮਿਲੇਗਾ। ਕਹਿੰਦੇ ਫਲ ਮੈਂ ਦੇਣਾ। ਦੇਣਾ ਕੀ ਹੈ? ਫਲ ਦੇਣਾ ਤੋਂ ਭਾਵ ਜੋ ਤੁਸੀਂ ਕਰਮ ਕਰਦੇ ਹੋ ਉਹਦਾ ਫਲ ਮਿਲਣਾ ਹੀ ਮਿਲਣਾ, ਚੰਗਾ ਚਾਹੇ ਮਾੜਾ, ਉਹ ਮਿਲਣਾ ਹੀ ਮਿਲਣਾ। ਸੋ ਦੋਸਤੋ, ਹੱਸਦੇ ਰਹੋ, ਵਸਦੇ ਰਹੋ, ਆਪਣੇ ਆਪ ਨੂੰ ਹਮੇਸ਼ਾ ਚੜ੍ਹਦੀਆਂ ਕਲਾਂ ਵਿੱਚ ਰੱਖੋ। ਜਿਹੋ ਜਿਹਾ ਤੁਸੀਂ ਖੁਦ ਮਹਿਸੂਸ ਕਰੋਗੇ, ਉਹੋ ਜਿਹਾ ਰਿਜ਼ਲਟ ਤੁਹਾਨੂੰ ਮਿਲਣਗੇ। ਆਪਣੇ ਅੰਦਰੋਂ ਨੈਗੇਟਿਵਿਟੀ ਕੱਢ ਦਿਓ, ਵੈਰ ਵਿਰੋਧ ਛੱਡ ਦਿਓ। ਜਿਹੜੇ ਲੋਕ ਵੈਰ ਵਿਰੋਧ ਰੱਖਦੇ ਆ, ਮਨ ਦੇ ਵਿੱਚ ਜੈਲਸੀ ਰੱਖਦੇ ਆ, ਉਹ ਅੱਜ ਵੀ ਮਰੇ ਤੇ ਕੱਲ੍ਹ ਵੀ ਮਰੇ। ਉਹਨਾਂ ਕੋਲ ਚਾਹੇ ਅਰਬਾਂਪਤੀ ਬਣ ਜਾਣ, ਉਹ ਕਰੋੜਾਂਪਤੀ ਬਣ ਜਾਣ, ਜਿੰਨੇ ਮਰਜ਼ੀ ਉਹਨਾਂ ਕੋਲ ਪੈਸੇ ਆ ਜਾਣ, ਪਰ ਆਤਮਿਕ ਸ਼ਾਂਤੀ ਉਹਨਾਂ ਲੋਕਾਂ ਨੂੰ ਕਦੇ ਵੀ ਨਹੀਂ ਆਏਗੀ। ਮੈਨੂੰ ਪਤਾ ਜਿੱਥੋਂ ਤੱਕ ਉਹਨਾਂ ਨੇ ਇਹ ਲੈਵਲ ਤੇ ਪਹੁੰਚਾਤਾ। ਸਭ ਤੋਂ ਵੱਡੀ ਗੱਲ ਹੁੰਦੀ ਆ ਸੰਤੁਸ਼ਟੀ ਦੀ। ਜਿਸ ਬੰਦੇ ਨੂੰ ਸੰਤੁਸ਼ਟੀ ਆ, ਪਤਾ ਚਾਹੇ ਵੀਹ ਕਮਰੇ ਬਣਾ ਲਈਏ ਘਰ ਦੇ ਵਿੱਚ, ਸੌਣਾ ਇੱਕ ਕਮਰੇ 'ਚ। ਜਿੰਨੀ ਮਰਜ਼ੀ ਬ੍ਰਾਂਡਡ ਘੜੀ ਲਾ ਲਈਏ, ਟਾਈਮ ਉਹਨੇ ਵੀ ਉਹੀ ਦੱਸਣਾ। ਕਿੱਡੀ ਵੱਡੀ ਗੱਡੀ ਬਹਿ ਜਾਈਏ, ਸਫ਼ਰ ਉਹਨੇ ਵੀ ਉਹੀ ਤੈਅ ਕਰਨਾ, ਮੰਜ਼ਿਲ ਉਸੇ ਤੇ ਜਾਣਾ। ਸੋ ਦੋਸਤੋ, ਇਹ ਨਜ਼ਰੀਆ ਆਪੋ ਆਪਣਾ ਹੁੰਦਾ, ਐਟੀਟਿਊਡ ਆਪੋ ਆਪਣਾ ਹੁੰਦਾ। ਕਈ ਵਾਰ ਤੁਸੀਂ ਦੇਖੋ, ਕੋਈ ਬੰਦਾ ਦੋ ਬੰਦਿਆਂ 'ਚ ਨਹੀਂ ਗੱਲ ਕਰ ਸਕਦਾ, ਤਾਂ ਕੋਈ ਬੰਦਾ ਦਸ ਹਜ਼ਾਰ ਦੇ ਵਿੱਚ ਵੀ ਗੱਲਾਂ ਕਰਨ ਲੱਗ ਪੈਂਦਾ, ਦਸ ਹਜ਼ਾਰ ਦੇ ਵਿੱਚ ਲੈਕਚਰ ਕਰ ਦਿੰਦੇ। ਕਿਸੇ ਬੰਦੇ ਨਾਲ ਗੱਲ ਕਰੋਗੇ, ਜੇ ਉਹਨੂੰ ਤੁਹਾਡੀਆਂ ਗੱਲਾਂ ਚੰਗੀਆਂ ਲੱਗਣਗੀਆਂ, ਭਾਵੇਂ ਘੰਟਾ ਬੈਠੇ ਰਹੋ, ਦੋ ਘੰਟੇ ਬੈਠੇ ਰਹੋ, ਤੁਹਾਡੀ ਗੱਲ ਸੁਣੇਗਾ।
ਜੇ ਉਹਨੂੰ ਗੱਲ ਚੰਗੀ ਨਹੀਂ ਲੱਗਣੀ, ਉਹਨੂੰ ਸਮਝ ਨਹੀਂ ਲੱਗਣੀ, ਉਹ ਤੁਹਾਡੀਆਂ ਗੱਲਾਂ ਤੋਂ ਬੋਰ ਹੋਏਗਾ ਔਰ ਉਹ ਕਹੇਗਾ ਕਿਹੜੇ ਵੇਲੇ ਚੱਲ ਜਾਏ ਉੱਠ ਕੇ। ਔਰ ਬਿਨਾਂ ਮੰਗਿਆਂ ਸਲਾਹ ਨਹੀਂ ਦੇਣੀ ਚਾਹੀਦੀ, ਇੱਜ਼ਤ ਐਵੇਂ ਘਟ ਜਾਂਦੀ ਹੈ। ਦੋਸਤੋ, ਮੇਰੀ ਆਦਤ ਸੀ ਪਹਿਲੇ ਬਿਨਾਂ ਮੰਗਿਆਂ ਹੀ ਸਲਾਹ ਦਿੰਦੇ ਰਹਿਣਾ। ਉਹਦੇ ਨਾਲ ਲੋਕ ਸਮਝਦੇ ਸੀ ਇਹ ਤਾਂ ਮੂਰਖ ਆ, ਇਹਨੂੰ ਕੀ ਪਤਾ ਆ, ਮੈਂ ਬੋਲੀ ਜਾਂਦਾ, ਬਕ ਬਕ ਕਰੀ ਜਾਂਦਾ, ਕਿਉਂਕਿ ਉਹਨਾਂ ਨੂੰ ਮੇਰੀਆਂ ਗੱਲਾਂ 'ਚ ਇੰਟਰਸਟ ਨਹੀਂ ਸੀ ਹੁੰਦਾ। ਹੁਣ ਇਹ ਚੈਨਲ ਬਣਾਇਆ, ਇੱਥੇ ਗੱਲਾਂ ਮੈਂ ਕਰਦਾ, ਕਿਉਂਕਿ ਜੋ ਕੁਛ ਮੈਂ ਦੇਖਦਾ, ਕੁਛ ਮੇਰਾ ਪਰਸਨਲ ਐਕਸਪੀਰੀਅੰਸ ਹੁੰਦਾ, ਕੁਛ ਮੈਂ ਬੁੱਕਸ ਵਿੱਚੋਂ ਲੈਂਦਾ, ਕੁਛ ਮੈਂ ਸਮਾਜ ਦੇ ਵਿੱਚੋਂ ਲੈਂਦਾ, ਘੁੰਮਦਿਆਂ ਫਿਰਦਿਆਂ ਦੇਖਦਾ, ਵਿਚਰਦਾ ਬੰਦਿਆਂ ਦੇ ਵਿੱਚੋਂ, ਉਹ ਮੈਂ ਦੇਖਦਾ, ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਦਾ। ਜਿਹਨੂੰ ਮੇਰੀਆਂ ਚੰਗੀਆਂ ਲੱਗਦੀਆਂ ਗੱਲਾਂ ਦੇਖ ਲਵੇ, ਜਿਹਨੂੰ ਨਹੀਂ ਲੱਗਦੀਆਂ ਉਹਦੀ ਮਰਜ਼ੀ, ਜੋ ਆਵੇ ਸੋ ਰਾਜੀ ਜਾਵੇ, ਆਪਾਂ ਨੂੰ ਤਾਂ ਕੋਈ ਫਰਕ ਨਹੀਂ। ਜ਼ਿੰਦਗੀ ਦੇ ਵਿੱਚ ਦੋਸਤੋ ਥੋੜ੍ਹਾ ਥੋੜ੍ਹਾ ਹੱਸਣਾ ਜ਼ਰੂਰ ਚਾਹੀਦਾ। ਹੱਸਦਿਆਂ ਨਾਲ ਜੱਗ ਹੱਸਦਾ ਅਤੇ ਰੋਂਦੇ ਨਾਲ ਮਿੱਤਰੋ ਕੋਈ ਨਹੀਂ ਰੋਂਦਾ। ਤੁਸੀਂ ਰੋਵੋਗੇ, ਕੋਈ ਨਹੀਂ ਰੋਏਗਾ। ਤੁਸੀਂ ਕਿਸੇ ਕੋਲ ਆਪਣੇ ਰੋਣੇ ਰੋਵੋਗੇ, ਆਪਣੇ ਦੁੱਖ ਦੱਸੋਗੇ, ਤਾਂ ਉਹ ਥੋੜ੍ਹੀ ਦੇਰ ਲਈ ਤੁਹਾਡੇ ਨਾਲ ਸਹਾਨੁਭੂਤੀ ਦਿਖਾਏਗਾ, ਬਾਅਦ ਦੇ ਵਿੱਚ ਉਹੀ ਬੰਦਾ ਤੁਹਾਡਾ ਪਿੱਠ ਪਿੱਛੇ ਮਜ਼ਾਕ ਉਡਾਊਗਾ। ਸੋ ਦੋਸਤੋ, ਜਿਹਨਾਂ ਨੂੰ ਅਸੀਂ ਆਪਣਾ ਸਮਝਦੇ ਹਾਂ, ਕੋਈ ਆਪਣਾ ਨਹੀਂ। ਆਪਣਾ ਜੇ ਤੁਸੀਂ ਫਿਜ਼ੀਕਲੀ ਫਿੱਟ ਹੋ ਤੇ ਸਰੀਰ ਤੁਹਾਡਾ ਆਪਣਾ, ਇਹਨੇ ਤੁਹਾਡੇ ਨਾਲ ਜਾਣਾ। ਸਭ ਤੋਂ ਵੱਡੀ ਨਿਆਮਤ ਇਹ ਆ ਕਿ ਤੁਹਾਡਾ ਫਿਜ਼ੀਕਲ ਫਿੱਟ ਆ। ਜੇ ਤੁਸੀਂ ਜ਼ਿੰਦਗੀ ਵਿੱਚ ਖੁਸ਼ ਰਹਿਣਾ ਚਾਹੁੰਦੇ ਹੋ, ਜੋ ਤੁਹਾਡਾ ਮਨ ਕਹਿੰਦਾ, ਜੋ ਤੁਹਾਡਾ ਦਿਲ ਕਹਿੰਦਾ, ਉਹ ਕਰੋ। ਕੋਈ ਕੀ ਕਹਿੰਦਾ, ਕਿਸੇ ਦੀ ਕੋਈ ਪਰਵਾਹ ਨਾ ਕਰੋ। ਜਿਹੜਾ ਬੰਦਾ ਕਹਿੰਦਾ, ਇੱਕ ਕਹਾਵਤ ਹੈ, ਜਿਸਨੇ ਕਰੀ ਸ਼ਰਮ ਉਸਕੇ ਫੂਟੇ ਕਰਮ। ਇਹਦਾ ਮਤਲਬ ਇਹ ਨਹੀਂ ਕਿ ਕੋਈ ਬੰਦਾ ਅਨਨੈਸੈਸਰੀ ਕਹੀ ਜਾਵੇ। ਜਿਹੜਾ ਕਹਿੰਦਾ ਉਹਦੀ ਮਰਜ਼ੀ, ਉਹਦੀ ਸੋਚ ਉਹਦੇ ਨਾਲ ਹੈ। ਜਿਹੜਾ ਬੰਦਾ ਕਹਿੰਦਾ। ਇੱਕ ਕਹਾਵਤ ਹੋਰ ਵੀ ਹੈ, ਤੁਸੀਂ ਹਾਥੀ ਆਉਂਦਾ, ਹਾਥੀ ਨੂੰ ਦੇਖ ਕੇ ਬੜੇ ਕੁੱਤੇ ਭੌਂਕਦੇ ਆ, ਹਾਥੀ ਦਾ ਕੁਛ ਵਿਗਾੜ ਸਕਦੇ ਆ? ਉਹ ਮਸਤ ਚਲੇ ਚੱਲਦਾ। ਸੋ ਦੋਸਤੋ, ਮੈਂ ਆਪਣੀ ਸੋਚ ਇਹ ਬਣਾਈ ਹੋਈ ਹੈ, ਹੱਸਦਾ ਆ ਤਾਂ ਸਭ ਨੂੰ ਦੱਸ ਕੇ, ਰੋਨਾ ਆ ਤਾਂ ਲੁਕ ਲੁਕ ਕੇ। ਦੋਸਤੋ, ਤੁਸੀਂ ਕਿਸੇ ਕੋਲ ਰੋਵੋਗੇ, ਜੋ ਤੁਹਾਨੂੰ ਪਿਆਰ ਕਰਨ ਵਾਲੇ ਆ, ਉਹ ਤੁਹਾਨੂੰ ਤੁਹਾਨੂੰ ਰੋਂਦਿਆਂ ਦੇਖ ਕੇ, ਤੁਹਾਨੂੰ ਦੁਖੀ ਦੇਖ ਕੇ ਦੁਖੀ ਹੋਣਗੇ। ਲੇਕਿਨ ਜਿਹੜੇ ਤੁਹਾਨੂੰ ਜੈਲਸੀ ਕਰਦੇ ਆ ਤੁਹਾਡੇ ਨਾਲ, ਉਹ ਤੁਹਾਨੂੰ ਰੋਂਦਿਆਂ ਦੇਖ ਕੇ ਮੂੰਹ 'ਤੇ ਤੁਹਾਡੇ ਤੁਹਾਨੂੰ ਸਹਾਨੁਭੂਤੀ ਦਿਖਾਉਣਗੇ, ਅੰਦਰੋਂ ਖੁਸ਼ ਹੋਣਗੇ। ਲੇਕਿਨ ਜੇ ਤੁਸੀਂ ਹੱਸੋਗੇ ਤਾਂ ਜਿਹੜੇ ਤੁਹਾਨੂੰ ਪਿਆਰ ਕਰਦੇ ਆ, ਉਹ ਪੂਰੇ ਖੁਸ਼ ਹੋਣਗੇ, ਹਾਂ ਬਈ ਸਾਡਾ ਮਿੱਤਰ, ਸਾਡਾ ਦੋਸਤ ਬਹੁਤ ਖੁਸ਼ ਹੈ, ਚੜ੍ਹਦੀ ਕਲਾ 'ਚ ਆ, ਉਹ ਖੁਸ਼ ਹੋਣਗੇ। ਅਤੇ ਜਿਹੜੇ ਦੂਜੇ ਲੋਕ ਆ, ਉਹ ਅੰਦਰੋਂ ਅੰਦਰੀ ਬਹੁਤ ਦੁਖੀ ਹੋਣਗੇ, ਖੁਸ਼ ਕਿਉਂ ਆ? ਜਿਵੇਂ ਪਹਿਲਾਂ ਹੀ ਤੁਹਾਨੂੰ ਦੱਸ ਚੁੱਕਾ ਕਿ ਜ਼ਮਾਨੇ ਨੂੰ ਇਸ ਗੱਲ ਦੀ ਫਿਕਰ ਹੈ ਇਸ ਗੱਲ ਦੀ ਉਹ ਜ਼ਮਾਨਾ ਸੋਚਦਾ, ਲੋਕੀ ਸੋਚਦੇ ਆ ਕਿ ਇੰਨੀਆਂ ਠੋਕਰਾਂ ਖਾਣ ਦੇ ਬਾਵਜੂਦ ਵੀ ਕਿਵੇਂ ਇਹ ਤੁਰਿਆ ਫਿਰਦਾ ਹੈ। ਠੀਕ ਹੈ ਨਾ? ਜਿਸ ਕਾ ਸਾਹਿਬ ਡਾਢਾ ਹੋਵੇ, ਮਾਰ ਸਕੇ ਨਾ ਕੋਈ। ਦੋਸਤੋ, ਲੋੜ ਹੁੰਦੀ ਆ ਭਰੋਸੇ ਦੀ, ਹਿੰਮਤ ਦੀ। ਹਿੰਮਤ ਕਰੋ, ਹੌਸਲੇ ਰੱਖੋ, ਚੜ੍ਹਦੀ ਕਲਾ 'ਚ ਰੱਖੋ ਆਪਣੇ ਆਪ ਨੂੰ, ਔਰ ਤੁਹਾਨੂੰ ਜ਼ਿੰਦਗੀ ਵਿੱਚ ਕੋਈ ਨਹੀਂ ਹਰਾ ਸਕਦਾ। ਜੇ ਕੋਈ ਹਰਾ ਸਕਦਾ, ਤੁਸੀਂ ਖੁਦ ਹੋ। ਜ਼ਿੰਦਗੀ ਦੇ ਵਿੱਚ ਇਹੋ ਜਿਹਾ ਕੋਈ ਕੋਨਾ ਨਹੀਂ ਜਿਹਨੂੰ ਤੁਸੀਂ ਬਦਲ ਸਕੋ। ਸਿਰਫ ਇੱਕ ਕੋਨਾ ਹੈ ਜਿਹਨੂੰ ਤੁਸੀਂ ਬਦਲ ਸਕਦੇ ਹੋ, ਉਹ ਆ ਤੁਸੀਂ ਖੁਦ। ਆਪਣੇ ਆਪ ਨੂੰ ਬਦਲੋ। ਦੁਨੀਆ ਦੇ ਵਿੱਚ ਬਹੁਤ ਸਾਰੇ ਕੰਡੇ ਖਿਲਰੇ ਪਏ ਨੇ। ਜੇ ਉਹਨਾਂ ਕੰਡਿਆਂ ਨੂੰ ਚੁਗਣ ਲੱਗ ਜਾਵਾਂਗੇ, ਸਾਡੇ ਪੈਰਾਂ 'ਚ ਤਾਂ ਉਹ ਲੱਗਣੇ ਹੀ ਲੱਗਣੇ ਆ, ਸਾਡੇ ਹੱਥਾਂ 'ਚ ਵੀ ਲੱਗਣਗੇ। ਤੇ ਕਿਉਂ ਨਾ ਅਸੀਂ ਪੈਰਾਂ 'ਚ ਬੂਟ ਪਾ ਲਈਏ? ਜੇ ਅਸੀਂ ਪੈਰਾਂ 'ਚ ਬੂਟ ਪਾ ਲਵਾਂਗੇ, ਉਹ ਕੰਡੇ ਤੁਹਾਡਾ ਕੁਝ ਨਹੀਂ ਵਿਗਾੜ ਸਕਦੇ, ਤੁਹਾਡੇ ਪੈਂਡੇ ਆਸਾਨ ਬਣ ਜਾਣਗੇ। ਦੋਸਤੋ, ਜ਼ਿੰਦਗੀ ਇੱਕ ਸਫ਼ਰ ਦੀ ਤਰ੍ਹਾਂ ਹੈ। ਹੱਸਦੇ ਹੱਸਦੇ ਚਲੋਗੇ ਤਾਂ ਇਹ ਰਸਤਾ ਬਹੁਤ ਜਲਦੀ ਪੈਂਡਾ ਤੈਅ ਕਰ ਲਓਗੇ। ਅਗਰ ਰੋਂਦੇ ਜਾਓਗੇ, ਪੈਂਡਾ ਤਾਂ ਫਿਰ ਵੀ ਤੈਅ ਕਰਨਾ ਪੈਣਾ, ਇਹ ਸਫ਼ਰ ਮੁੱਕਣ ਦੇ ਵਿੱਚ ਨਹੀਂ ਆਉਣਾ। ਸੋ ਦੋਸਤੋ, ਹੱਸਦੇ ਰਹੋ, ਬਸਦੇ ਰਹੋ। ਜਿਹੜੇ ਮੇਰੇ ਦੋਸਤ ਮੇਰੇ ਚੈਨਲ ਤੇ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਹਦੇ ਨਾਲ ਤੁਹਾਡਾ ਕੋਈ ਖਰਚਾ ਨਹੀਂ ਹੋਣਾ, ਕੋਈ ਤੁਹਾਡਾ ਪੈਟਰੋਲ ਫੂਕਿਆ ਨਹੀਂ ਜਾਣਾ। ਇਹਦੇ ਨਾਲ ਉਤਸ਼ਾਹ ਮਿਲਦਾ ਮੈਨੂੰ ਵੀ। ਔਰ ਤੁਸੀਂ ਕਮੈਂਟ ਕਰੋ, ਚੰਗੇ ਚਾਹੇ ਮਾੜੇ, ਤਾਂ ਜੋ ਮੈਂ ਆਪਣੀਆਂ ਵੀਡੀਓਜ਼ ਦੇ ਵਿੱਚ ਹੋਰ ਸੁਧਾਰ ਕਰ ਸਕਾਂ, ਤੁਹਾਡੀ ਚੁਆਇਸ ਦੇ ਮੁਤਾਬਕ ਹੋਰ ਵੀਡੀਓਜ਼ ਪਾ ਸਕਾਂ। ਧੰਨਵਾਦ ਦੋਸਤੋ, ਚੜ੍ਹਦੀ ਕਲਾ ਵਿੱਚ ਰਹੋ।